ਰਾਣਾ ਪ੍ਰਸਤਤ ਸਭਾਈ ਲੱਡਲ ਟੋਲ ਮੈਨੇਜਰ ਸਰ ਇੰਨੀ ਬਦਲਾਅ ਕਿਹੜਾ ਹੋਇਆ ਲੱਗਦਾ ਕਿ ਪਤਾ ਨਹੀਂ ਗੋਲ ਜਿਹੜੇ ਆ ਪਾਸਟੈਗ ਆਪਣੇ ਐਕਟਿਵਿਟੀ ਦਾ ਗਰੁੱਪ ਆ ਇਹ ਸਰ ਇਹਦੇ ਵਿੱਚ ਨਾ ਸਰਕਾਰ ਦਾ ਬਹੁਤ ਬੰਦੀ ਉਪਰਾਲਾ ਕਰ ਰਹੀ ਆ ਸਰਕਾਰ ਨੇ ਪਹਿਲੇ 2000 ਦਾ ਪਾਸ ਲਾਂਚ ਕੀਤਾ ਸਾਲ ਵਾਸਤੇ ਜਿਹਦੇ ਯੂਜ਼ਰ ਨੂੰ 15 ਰੁਪਏ ਹਰ ਟੋਲ ਤੇ ਪੈ ਰਹੇ ਨੇ ਇਸ ਤੋਂ ਇਲਾਵਾ ਹੋ ਜਿਹੜਾ ਦੂਸਰਾ ਫੈਸਲਾ ਲਿਆ ਉਹ ਵੀ ਉਹਨਾਂ ਨੇ ਤੁਹਾਨੂੰ 1.25 ਯਾਨੀ ਕਿ ਸਵਾ ਗੁਣਾ ਪੈਂਦਾ ਪਊਗਾ ਜੇ ਤੁਸੀਂ QR ਕੋਡ ਰਾਈ ਕਰਦੇ ਹਾਂ ਤਾਂ ਇਹ ਫਾਇਦਾ ਦੇਗਾ ਪਰ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਆਪਣੇ ਫਾਸਟ ਚੈੱਕ ਇਫਟੇਵ ਰੱਖੀਏ ਫਾਸਟ ਚੈੱਕ ਅੱਧੇ ਦਾ ਨਾਮ ਡਬਲ ਦੇ ਦਿੱਤਾ ਗਿਆ ਠੀਕ ਆ ਤੇ ਨਾ ਜਾਮ ਲੱਗੂਗਾ ਆਰਾਮ ਨਾਲ ਲੋਕ ਸੁੱਤਾ ਸਕਦੇ ਆ ਜੀ ਲੱਗਦਾ ਸਰ ਜਿਹੜੇ ਲੋਕ ਜਿਹੜੇ ਇਹਦਾ ਜਿੱਦ ਕਰ ਦਿੱਤਾ ਸਾਰੇ ਟਿਕਟ ਕਿਤਾ ਜਿਹੜੇ ਯੂ ਪੀ ਆਈ ਦੇ ਜ਼ਰੀਏ ਕਰਦੇ ਨੇ ਇੱਕ ਟਿਕਟ ਆ 25 ਰੁਪਏ ਜੇ ਕਿਹਾ ਤੁਸੀਂ ਡਾਟੋਰ ਦੀ ਗੱਲ ਕਰਦੇ ਹੋ ਤਾਂ ਸਾਡੇ ਇੱਥੇ ਡਾਟੋਰ ਵਾਲ ਟੋਕ ਨੇ ਸਰ 230 ਰੁਪਏ ਦੀ ਪਰਚੀ ਆ ਜੇ ਜੇ ਅਸੀਂ ਕੈਸ਼ ਦੇ ਵਿੱਚ ਲੈ ਲੈਂਦੇ ਹਾਂ 440 ਰੁਪਏ ਪਰਚੀ ਦਾ ਹੋ ਜਾਊਗਾ ਹਲਕਿਓ ਪੀਓ ਆਰ ਕੋਡ ਰਾਈ ਦੇਣਗੇ ਤਾਂ ਉਹਨਾਂ ਨੂੰ 200 ਰੁਪਏ ਫ ਇਹ ਲਗੀ 550 ਪਈ 100 ਜੜੇ ਪੈਣਗੇ ਅਗਰ ਡਬਲ ਦੇਣਾ ਹੈ ਤੁਸੀਂ 165 ਰੁਪਏ ਦੀ ਬਚਤ ਹੋਈ ਹੈ ਸਰ ਸਰ ਉਹ ਜੀਆ ਕਹਿ ਜਾ ਰਿਹਾ ਹੈ ਕਿ ਕੁਝ ਨਿਯਮ ਦੇ ਵਿੱਚ ਬਦਲਾਅ ਕੀਤਾ ਗਿਆ ਹੈ ਕੀ ਹੈ ਉਹ ਟੋਲ ਨਿਯਮ ਦੇ ਵਿੱਚ ਇਦਾਂ ਬਦਲਾਅ ਕੀਤਾ ਗਿਆ ਹੈ ਕਿ ਜਿੱਦਾਂ ਪਹਿਲਾਂ ਕਿਤੇ ਯੂਜ਼ਰ ਦਾ ਫਾਸਟ ਟੈਗ ਐਕਟਿਵ ਨਹੀਂ ਹੁੰਦਾ ਸੀ ਜਦੋਂ ਫਾਸਟ ਟੈਗ ਵਿੱਚ ਪੈਸੇ ਨਹੀਂ ਹੁੰਦੇ ਸੀ ਤਾਂ ਉਹਨੂੰ ਕੈਸ਼ ਦੇ ਵਿੱਚ ਡਬਲ ਪਰਚੀ ਕਟਾਉਣੀ ਪੈਂਦੀ ਸੀ ਜਿਵੇਂ ਅਸੀਂ ਲੱਡੋਵਾਲ ਦਾ ਲਈਏ ਉਹਨਾਂ ਨੂੰ 220 440 ਬੇ ਕਰਨੇ ਪੈਂਦੀ ਸੀ ਪਰ ਹੁਣ ਨਿਤਨ ਗੜਗਰੀ ਨੇ ਮੋਦੀ ਸਾਹਿਬ ਨੇ ਇੱਕ ਟਾਇਆ ਨਵੀਂ ਪਾਲਸੀ ਲਿਆਂਦੀ ਹੈ ਕਿ ਉਹ ਕੈਸ਼ ਨਾ ਕਰਕੇ ਡਿਜੀਟਲ ਇੰਡੀਆ ਨੂੰ ਯੂਪੇ ਪੇਮੈਂਟ ਕਰਦਾ ਹੈ ਤਾਂ ਉਸ ਨੂੰ ਸਿਰਫ 220 ਰੁਪਏ ਤੋਂ 275 ਰੁਪਏ ਦੇਣੇ ਪੈਣਗੇ ਜੋ ਕਿ 165 ਰੁਪਏ ਦਾ ਯੂਜ਼ਰ ਦੀ ਬਚਤ ਹੈ ਇਸ ਵਿੱਚ ਕਿ ਯੂਜ਼ਰ ਨੂੰ ਕਾਫੀ ਲਾਭ ਪ੍ਰਾਪਤ ਹੋ ਰਿਹਾ ਹੈ ਲੱਗਦਾ ਹੈ ਸਰ ਕਿਤੇ ਨਾ ਕਿਤੇ ਆਮ ਲੋਕਾਂ ਦੇ ਉੱਤੇ ਮੋਹਤ ਵੀ ਹੈ ਕਿਉਂਕਿ ਅਗਰ ਉਹਦਾ ਫਾਸਟੈਗ ਐਕਟਿਵ ਹੁੰਦਾ ਤਾਂ ਉਹਨਾਂ ਦੇ ਬਚਤ ਤਾਂ ਹੋਰ ਵੀ ਹੋ ਸਕਦੀ ਤੇ ਕੋ ਇਹ ਤਾਂ ਯੂਜ਼ਰ ਅਸੀ ਦਾ ਕਹਿੰਦੇ ਆ ਕਿ ਯੂਜ਼ਰ ਆਪਣਾ ਫਾਸਟੈਗ ਐਕਟਿਵ ਰੱਖ ਕੇ ਜੋ ਐ ਫਾਸਟ ਐ ਪ੍ਰੋਪਰ ਉਸੇ ਸ਼ੀਸ਼ੇ ਤੇ ਚਿਪਕਿਆ ਹੋਵੇ ਕਿ ਨਾ ਉਸ ਨਾਲ ਜਾਮ ਲੱਗੇਗਾ ਤੇ ਨਾ ਹੀ 150 ਦੇਣੇ ਪੈਣਗੇ ਪਰ ਉਸ ਦੇ ਮੁਕਾਬਲੇ ਅਸੀਂ ਸੋਚੀਏ ਤੇ ਇਹ ਕਾਫੀ ਵੇਧਰ ਹੈ ਕਿ 440 ਦੀ ਪਏ ਆਏ 265 275 ਵਾਹੀ ਦੇਣੇ ਪੈਣਗੇ ਜਿਸ ਵਿੱਚ ਕਾਫੀ ਫਰਕ ਪਿਆ ਜਾਏਗਾ